ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਤਿਆਰ ਬਰ ਤਿਆਰ, ਰਾਜੂ ਖੰਨਾ। ਸਾਫ਼ ਸੁਥਰੇ ਅਕਸ ਵਾਲੇ ਉਮੀਦਵਾਰ ਚੋਣਾਂ ਵਿੱਚ ਉਤਾਰੇ ਜਾਣਗੇ। ਸੰਮਤੀ ਜ਼ੋਨ ਸੋਟੀ ਤੇ ਚੰਬਾਲਾ ਦੀ ਹੋਈ ਭਰਵੀਂ ਮੀਟਿੰਗ। ਪੰਜਾਬ ਅੰਦਰ ਜਲਦ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਤੇ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਵੱਲੋਂ ਬਲਾਕ ਸੰਮਤੀ ਜ਼ੋਨ ਸੋਟੀ ਤੇ ਚੰਬਾਲਾ ਦੀਆਂ ਵੱਖ-ਵੱਖ ਮੀਟਿੰਗਾਂ ਕੀਤੀਆਂ ਗਈਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਿੰਡ ਝਮਾਲੇ ਵਿਖੇ, ਗੁਰਦੁਆਰਾ ਵਿਖੇ ਝਮਾਲਾ ਜ਼ੋਨ ਦੇ ਜੋ ਸਾਡੇ ਅ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਉਸ ਦੀ ਮੀਟਿੰਗਾਂ ਵੀ ਕਰ ਰਹੇ ਹਾਂ ਤੇ ਨਾਲ ਨਾਲ ਜੋ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਜਿੱਥੇ ਆਪ ਪੰਜ ਸੌ ਕੁਇੰਟਲ ਪਸ਼ੂਆਂ ਦਾ ਚਾਰਾ, ਉਹਦੇ ਨਾਲ ਪੰਜ ਸੌ ਦੇ ਕਰੀਬ ਫੋਗਿੰਗ ਮਸ਼ੀਨਾਂ, ਲੱਖਾਂ ਰੁਪਈਆਂ ਦਾ ਡੀਜ਼ਲ ਭੇਜ ਕੇ ਲੱਖਾਂ ਲੀਟਰ ਡੀਜ਼ਲ ਭੇਜਿਆ ਗਿਆ ਤੇ ਬਿਸਤਰੇ, ਤੁਹਾਡੀਆਂ ਮੱਛਰਦਾਨੀਆਂ ਦੀ ਗੱਲ ਕਰ ਲਈਏ, ਤੂੜੀ ਦੇ ਅ, ਗੱਠਾਂ ਬਣਾ ਬਣਾ ਭੇਜ ਰਹੇ ਹਾਂ। ਤੇ ਹੁਣ ਫੈਸਲਾ ਕੀਤਾ ਕਿ ਆਪਾਂ ਜਿੱਥੇ ਅ, ਬੀਜ ਦੀ ਬੜੀ ਸਖਤ ਲੋੜ ਆ, ਕਿਉਂਕਿ ਸਾਰਾ ਜਿੱਥੇ ਪਾਣੀ ਪੰਜ ਪਰਸੈਂਟ ਪਾਣੀ ਹੈ ਲੋਕਾਂ ਦਾ ਬੀਜ ਵਿੱਚ ਹੜ੍ਹ ਗਿਆ, ਪਿੱਛੇ ਲੋਕਾਂ ਦੇ ਖਾਣ ਲਈ ਕਣਕ ਖਰਾਬ ਹੋ ਗਈ, ਆਟਾ ਖਰਾਬ ਹੋ ਗਿਆ। ਸੋ ਉਹਨਾਂ ਸਾਰੇ ਲੋੜਵੰਦ ਪਰਿਵਾਰਾਂ ਨੂੰ ਪਾ- ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰਧਾਨ ਸਾਹਿਬ ਦਾ ਹੁਕਮ ਹੋਇਆ ਕਿ ਅਸੀਂ ਆਪਣੇ ਹਲਕੇ ਚੋਂ ਚਾਰ ਸੌ ਕੁਇੰਟਲ ਕਣਕ ਤੇ ਦੋ ਸੌ ਕੁਇੰਟਲ ਬੀਜ ਜੋ ਪੰਜਾ- ਪੰਜਾਬ ਪੀ ਏ ਯੂਨੀਵਰਸਿਟੀ ਵੱਲੋਂ ਸਰਟੀਫਾਈਡ ਵੀ ਹੋਊਗਾ, ਦੋ ਸੌ ਕੁਇੰਟਲ ਬੀਜ ਦਾ ਪ੍ਰਬੰਧ ਕਰਕੇ ਦੇ ਰਹੇ ਹਾਂ ਤੇ ਚਾਰ ਸੌ ਕੁਇੰਟਲ ਕਣਕ ਦਾ ਪ੍ਰਬੰਧ ਕਰਕੇ ਜਲਦੀ ਉਹਨਾਂ ਲੋੜਵੰਦਾਂ ਕੋਲ ਪਹੁੰਚਾਇਆ ਜਾਊਗਾ ਤਾਂ ਕਿ ਉਹਨਾਂ ਦੀ ਸਮੇਂ ਸਿਰ ਮਦਦ ਕਰ ਸਕੀਏ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਖਾਸ ਕਰਕੇ ਸ਼੍ਰੋਮਣੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ, ਜਿਹਨੇ ਸਭ ਤੋਂ ਪਹਿਲਾਂ ਪੰਜਾਬ ਦੀ ਦੀ ਹੜ੍ਹ ਪੀੜਤਾਂ ਦੀ ਬਾਂਹ ਫੜੀ। ਦੇਖੋ, ਅੱਜ ਪੰਜਾਬ ਸਰਕਾਰ ਫੇਲ ਹੋ ਗਈ ਬੁਰੀ ਤਰ੍ਹਾਂ, ਕੇਂਦਰ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ ਤੇ ਜੇ ਅਸੀਂ ਇਹ ਨਹੀਂ ਕਹਿੰਦੇ ਵੀ ਅ, ਕਰਨ ਵਾਲਾ ਕਰਾਉਣ ਵਾਲਾ ਤਾਂ ਉਹ ਅਕਾਲ ਪੁਰਖ ਹੈ ਸੇਵਾ, ਪਰ ਜ਼ਖਮਾਂ 'ਤੇ ਮੱਲ੍ਹਮ ਲਾਉਣ ਵਾਲਾ ਕੰਮ ਕੀਤਾ ਤੇ ਨਾ ਕਿ ਦੂਜੀ ਦੂਜੀਆਂ ਪਾਰਟੀ ਸਰਕਾਰਾਂ ਸਭ ਹੱਥ ਖੜ੍ਹੇ ਕਰ ਗਈਆਂ। ਸੋ ਗੁਰੂ ਸਾਹਿਬ ਦਾ ਭਾਣਾ ਮੈਂ ਸਮਝਦਾ ਕਿ ਵਰਤਾਰਾ ਹੋ ਰਿਹਾ, ਸੰਗਤਾਂ ਆਪ ਮੁਹਾਰੇ ਵੀ ਜਾ ਰਹੀਆਂ ਨੇ, ਪਾਰਟੀ ਵੀ ਸੇਵਾ ਕਰ ਰਹੀ ਹੈ। ਸੋ ਸਭ ਨੂੰ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।